ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਠਾਕ ਹੋਵੋਗੇ ਤੇ ਪਰਮਾਤਮਾ ਕਰੇ ਸਾਰੇ ਠੀਕ ਠਾਕ ਰਹੋ। ਤੇ ਅੱਜ ਅਸੀਂ ਆਪਣੀਆਂ ਭੈਣਾਂ ਲਈ ਲੈ ਕੇ ਆਏ ਜੀ ਕਾਟਨ ਦੇ ਸੂਟ, ਜਿਹੜੇ ਕਿ ਸਾਡੇ ਕੋਲ ਜਿਹੜੇ ਪੁਰਾਣੇ ਦੁਪੱਟੇ ਪਏ ਹੁੰਦੇ ਆ, ਉਹਨਾਂ ਨੂੰ ਅਸੀਂ ਕਿਵੇਂ Reuse ਕਰ ਸਕਦੇ ਆ, ਕਿਉਂਕਿ ਅਕਸਰ ਅਸੀਂ ਜਿਹੜੇ ਸੂਟ ਆ ਉਹ ਹੰਢਾ ਲੈਂਦੇ ਆ, ਪਾ ਲੈਂਦੇ ਆ ਤੇ ਦੁਪੱਟੇ ਜਿਹੜੇ ਆ ਉਹ ਨਵੇਂ ਦੇ ਨਵੇਂ ਪਏ ਰਹਿੰਦੇ ਆ। ਅਸੀਂ ਉਹਨਾਂ ਨੂੰ ਯੂਜ਼ ਕਰਕੇ ਆਪਣੇ ਜਿਹੜੇ ਆ ਬਹੁਤ ਸੋਹਣੇ ਸੂਟ ਤਿਆਰ ਕਰ ਸਕਦੇ ਆ। ਤੇ ਆਜੋ ਤੁਹਾਨੂੰ ਦਿਖਾਉਂਦੇ ਆ। ਤੇ ਜੇਕਰ ਤੁਸੀਂ ਵੀ ਨਵੇਂ-ਨਵੇਂ ਆਈਡੀਆਜ਼ ਲੈਣਾ ਚਾਹੁੰਦੇ ਹੋ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਆਓ ਸ਼ੁਰੂ ਕਰਦੇ ਹਾਂ ਤੁਹਾਨੂੰ ਸੂਟ ਦਿਖਾਉਣੇ। ਹਾਂਜੀ, ਸਾਡਾ ਅੱਜ ਦਾ ਜਿਹੜਾ ਪਹਿਲਾ ਸੂਟ ਆ ਜੀ, ਉਹ ਹੈਗਾ ਜੀ ਇਹ ਫਰੋਜ਼ੀ ਕਲਰ ਦਾ। ਇਹ ਫਰੋਜ਼ੀ ਕਲਰ ਦਾ ਸੂਟ ਆ ਸਾਡਾ ਕਾਟਨ ਦਾ, ਮੋਡਾਲ ਕਾਟਨ ਜਿਹੜਾ ਸਾਡਾ ਸਟੱਫ ਰਹੂਗਾ। ਤੇ ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾ ਦਿੰਨੀ ਆ, ਸੌਰੀ, ਪਹਿਲਾਂ ਤੁਹਾਨੂੰ ਦਿਖਾਉਣੇ ਦੁਪੱਟਾ। ਇਹ ਸਾਡਾ ਪੁਰਾਣਾ ਦੁਪੱਟਾ ਹੈਂਡ ਪੇਂਟਡ ਦੁਪੱਟਾ ਸੀ, ਹੈਂਡ ਪੇਂਟ ਹੋਇਆ ਦੁਪੱਟੇ ਤੇ, ਤੁਸੀਂ ਦੇਖ ਸਕਦੇ ਆ। ਤੇ ਦੁਪੱਟਾ ਜਿਹੜਾ ਸੀ ਉਹ ਬਿਲਕੁਲ ਫੁੱਲ ਪਿਓਰ ਫੁੱਲ ਚੁਨਾਨ ਦਾ ਦੁਪੱਟਾ ਸੀ ਸਾਡੇ ਕੋਲ। ਭੈਣ ਜੀ ਹੋਣੀ ਦੇ ਕੇ ਗਏ ਸੀ ਕਿ ਸਾਡਾ ਜਿਹੜਾ ਸੂਟ ਇਹਦੇ ਨਾਲ ਤੁਸੀਂ ਰੈਡੀ ਕਰ ਦਿਓ। ਸੋ ਬੜਾ ਪਿਆਰਾ ਜਿਹੜਾ ਇਹ ਦੁਪੱਟਾ ਸੀ, ਪੂਰੇ ਤੇ ਹੈਂਡ ਪੇਂਟ ਹੋਇਆ ਆ। ਤੇ ਦੁਪੱਟਾ ਵੀ ਬਿਲਕੁਲ ਇਹਦੀ ਲੁੱਕ ਜਿਹੜੀ ਆ ਕੋਈ ਵੀ ਪੁਰਾਣੀ ਨਹੀਂ, ਨਵੀਂ ਲੱਗਦੀ ਸੀ। ਸੋ ਅਸੀਂ ਦੁਪੱਟੇ ਦੇ ਨਾਲ ਸੂਟ ਜਿਹੜਾ ਉਹ ਰੈਡੀ ਕਰਵਾ ਦਿੱਤਾ। ਦੁਪੱਟਾ ਤੁਸੀਂ ਦੇਖੋ ਕਿੰਨਾ ਸੋਹਣਾ ਹੈਂਡ ਪੇਂਟ ਹੋਇਆ ਆ। ਤੇ ਇਹਦੇ ਨਾਲ ਅਸੀਂ ਜਿਹੜਾ ਸੂਟ ਤਿਆਰ ਕਰਵਾਇਆ ਜੀ ਉਹ ਮੋਡਾਲ ਕਾਟਨ ਆ, ਫਰੋਜ਼ੀ ਕਲਰ ਦਾ ਇਹ ਸੂਟ ਆ ਜੀ। ਬਹੁਤ ਪਿਆਰਾ ਸੂਟ ਜਿਹੜਾ ਉਹ ਰੈਡੀ ਹੋਇਆ ਆ। ਦੇਖੋ ਆ ਅਸੀਂ ਇਹਦੀ ਜਿਹੜੀਆਂ ਸਲਿਟਸ ਆ ਉਹਦੇ ਉੱਤੇ ਅਸੀਂ ਐਵੇਂ ਵਰਕ ਕਰਵਾ ਦਿੱਤਾ ਸਲਿਟਸ ਤੇ, ਕਿਉਂਕਿ ਕੁਝ ਡਿਫਰੈਂਟ ਅਸੀਂ ਚਾਹੁੰਦੇ ਸੀ ਕਿ ਡਿਫਰੈਂਟ ਲੁੱਕ ਆਵੇ, ਡਿਫਰੈਂਟ ਸੂਟ ਬਣੇ। ਸੋ ਅਸੀਂ ਇਹਦੇ ਸਲਿਟਸ ਤੇ ਵਰਕ ਕਰਵਾ ਦਿੱਤਾ। ਤੇ ਇਹਦੀਆਂ ਜਿਹੜੀਆਂ ਬਾਜੂ ਆ ਉਹਨਾਂ ਤੇ ਅਸੀਂ ਪਾਕਿਸਤਾਨੀ ਬਾਜੂ ਥੋੜ੍ਹੇ ਦੇ ਕੇ ਅਸੀਂ ਉਹਨਾਂ ਤੇ ਵੀ ਵਰਕ ਕਰਵਾਇਆ ਆ। ਦੇਖੋ, ਤੇ ਆ ਨਾਲ ਅਸੀਂ ਫਿਨਿਸ਼ਿੰਗ ਪੱਟੀ ਜਿਹੜੀ ਆ ਨਾਲ ਮਜੰਟਾ ਕਲਰ ਦੀ ਦੇ ਦਿੱਤੀ ਆ। ਨਾਲ ਇਹਦੇ ਲੱਗੇ ਹੋਏ ਪੋਟਲੀ ਬਟਨ ਤੇ ਪਾਈਪਿੰਗ ਗਲੇ ਦੇ ਨਾਲ ਜਿਹੜੀ ਅਸੀਂ ਪੂਰੇ ਬੈਕ ਸਾਈਡ ਤੇ ਵੀ ਪਾਈਪਿੰਗ ਦਿੱਤੀ ਆ ਤੇ ਫਰੰਟ ਤੇ ਵੀ ਅਸੀਂ ਦੇਖੋ ਪਾਈਪਿੰਗ ਦਿੱਤੀ ਆ। ਆ ਬੈਕ ਬਿਲਕੁਲ ਖਾਲੀ ਖਾਲੀ ਲੱਗਦੀ ਹੁੰਦੀ ਆ ਜੇਕਰ ਪਾਈਪਿੰਗ ਨਾ ਦਈਏ। ਤੇ ਆ ਦੇਖੋ ਅਸੀਂ ਇਹਦੇ ਬੈਕ ਤੇ ਤੇ ਫਰੰਟ ਗਲੇ ਤੇ ਪਾਈਪਿੰਗ ਦਿੱਤੀ ਆ। ਤੇ ਜਿਹੜੀ ਸਲਵਾਰ ਆ ਜੀ ਇਹਦੀ, ਇਹਦੇ ਤੇ ਅਸੀਂ ਸਟ੍ਰੇਟ ਸਲਵਾਰ ਬਣਾਈ ਹੋਈ ਆ ਪਾਕਿਸਤਾਨੀ। ਤੇ ਇਹਦੇ ਤੇ ਅਸੀਂ ਪੌਂਚੇ ਤੇ ਪਾਈਪਿੰਗ ਮਜੰਟਾ ਕਲਰ ਦੀ ਦਿੱਤੀ ਆ। ਸੋ ਐਵੇਂ ਜਿਹੜਾ ਸੂਟ ਆ, ਮਤਲਬ ਇਹ ਬਹੁਤ ਸੋਹਣਾ ਜਿਹੜਾ ਆ ਗ੍ਰੇਸਫੁਲ ਸੂਟ ਜਿਹੜਾ ਉਹ ਭੈਣ ਜੀ ਦਾ ਬਣ ਕੇ ਤਿਆਰ ਹੋ ਗਿਆ ਜੀ।
ਤੁਸੀਂ ਕਿਸੇ ਵੀ ਫੰਕਸ਼ਨ ਤੇ, ਪਾਰਟੀ ਤੇ ਇਹਨੂੰ ਜਿਹੜਾ ਵਾ ਉਹ ਵਧੀਆ ਢੰਗ ਨਾਲ ਜਿਹੜਾ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਬਹੁਤ ਸੋਹਣੀ ਲੁੱਕ ਇਹਦੀ, ਬੜੀ ਵਧੀਆ ਲੁੱਕ ਆਈ ਆ। ਆ ਇਹਦੇ ਨਾਲ ਦੁਪੱਟਾ ਆ, ਨਾਲੇ ਤੇ ਸਾਡਾ ਦੁਪੱਟਾ Reuse ਹੋ ਗਿਆ, ਨਾਲੇ ਬਹੁਤ ਸੋਹਣਾ ਕੰਟਰਾਸਟ ਬਣ ਗਿਆ ਤੇ ਨਾਲੇ ਬੜਾ ਪਿਆਰਾ ਜਿਹੜਾ ਇਹ ਸੂਟ ਆ ਉਹ ਪਾਰਟੀ ਵੇਅਰ ਜਿਹੜਾ ਸੂਟ ਆ ਬਣ ਜਾਂਦਾ ਗਰਮੀਆਂ 'ਚ ਵੀ ਵੇਅਰ ਕਰਨ ਲਈ। ਸੋ ਤੁਸੀਂ ਵੀ ਸੋਹਣੇ ਸੋਹਣੇ ਸੂਟ ਜਿਹੜਾ ਬਣਵਾਉਣ ਲਈ ਸਾਡੇ ਨਾਲ ਜਿਹੜਾ ਇਦਾਂ ਸੰਪਰਕ ਕਰ ਸਕਦੇ ਹੋ। ਆਪਣੇ ਕੋਈ ਆਈਡੀਆਜ਼ ਵੀ ਲੈਣੇ ਤੁਸੀਂ ਸਾਡੇ ਕੋਲੋਂ ਤੇ ਤੁਸੀਂ ਸਾਨੂੰ ਪਲੀਜ਼ ਕਮੈਂਟ ਕਰ ਸਕਦੇ ਆ ਤੇ ਵੀਡੀਓ ਨੀਚੇ ਕਮੈਂਟ ਕਰਕੇ ਤੇ ਤੁਸੀਂ ਸਾਡੇ ਨਾਲ ਜਿਹੜਾ ਉਹ ਆਈਡੀਆ ਲੈ ਸਕਦੇ ਆ। ਠੀਕ ਆ, ਇਹ ਸਾਡਾ ਜਿਹੜਾ ਪਹਿਲਾ ਸੂਟ ਸੀ, ਬੜਾ ਜਿਹੜਾ ਵਧੀਆ ਬਣਿਆ ਹੋਇਆ ਸੂਟ। ਦੇਖੋ ਕਿੰਨਾ ਸੋਹਣਾ ਪਾਰਟੀ ਵੇਅਰ ਸੂਟ ਬਣ ਗਿਆ, ਨਾਲੇ ਸਾਡਾ ਦੁਪੱਟਾ ਯੂਜ਼ ਹੋ ਗਿਆ ਤੇ ਨਾਲੇ ਸਾਡਾ ਸੂਟ ਬਹੁਤ ਸੋਹਣਾ ਜਿਹੜਾ ਬਣ ਕੇ ਤਿਆਰ ਹੋ ਗਿਆ। ਸੋ ਨੈਕਸਟ ਆ ਜੀ, ਤੁਹਾਨੂੰ ਨੈਕਸਟ ਸੂਟ ਵੀ ਦਿਖਾਉਂਦੇ ਆ। ਇਹ ਵੀ ਕਾਟਨ ਦਾ ਸੂਟ ਆ ਸਾਡਾ ਤੇ ਇਹ ਦੇਖੋ ਤੁਸੀਂ, ਇਹਨੂੰ ਵੀ ਅਸੀਂ ਬਹੁਤ ਸੋਹਣੀ ਇਹਦੀ ਡਿਜ਼ਾਈਨਿੰਗ ਕਰਵਾਈ ਹੋਈ ਆ ਤੇ ਇਹਦੇ ਨਾਲ ਵੀ ਦੁਪੱਟਾ ਜਿਹੜਾ ਸਾਡੇ ਕੋਲ ਕਸਟਮਰ ਦਾ ਆਇਆ ਹੋਇਆ ਸੀ, ਪੁਰਾਣਾ ਦੁਪੱਟਾ ਸੀ ਉਹਨਾਂ ਦਾ, ਬਹੁਤ ਵਧੀਆ ਉਹਦੀ ਹਾਲਾਤ ਸੀ ਕਿ ਬੜਾ ਵਧੀਆ, ਬੜੇ ਆਰਾਮ ਨਾਲ Reuse ਹੋ ਸਕਦਾ ਸੀ। ਇਹ ਬਹੁਤ ਸੋਹਣਾ ਲਾਈਟ ਪਿੰਕ ਤੇ ਗਾਜਰੀ ਜੀ ਦੀ ਮਿਕਸ ਟੋਨ ਆ ਤੇ ਆਹ ਦੇਖੋ ਕਿੰਨੀ ਵਧੀਆ ਇਦਾਂ ਅਸੀਂ ਡਿਜ਼ਾਈਨਿੰਗ ਕੀਤੀ, ਉੱਪਰ ਬਾਡੀ ਤੇ ਉੱਥੇ ਪਾਈਪਿੰਗ ਲਗਾਤੀ, ਇੱਥੋਂ ਹੀ ਅਸੀਂ ਨੀਚੇ ਨੂੰ ਕਲੀਆਂ ਤੇ ਇਹਨੂੰ ਥੋੜਾ ਅੰਬਰੇਲਾ ਕੱਟ ਦੇ ਕੇ ਅਸੀਂ ਤੇ ਜਿੱਦਾਂ ਫਰੋਕ ਦੀ ਲੁੱਕ ਹੁੰਦੀ ਆ ਇਦਾਂ ਅਸੀਂ ਸਲਿਟਸ ਇਹਦੀਆਂ ਕੱਢ ਦਿੱਤੀਆਂ। ਦੇਖੋ ਚਾਰ, ਬੈਕ ਸਾਈਡ ਵੀ ਸੇਮ ਹੀ ਆ ਤੇ ਸਾਈਡਾਂ ਤੇ ਅਸੀਂ ਸਲਿਟਸ ਤੇ ਤੇ ਘੇਰੇ ਤੇ ਅਸੀਂ ਛੋਟੀ ਛੋਟੀ ਪਾਈਪਿੰਗ ਦਿੱਤੀ ਹੋਈ ਆ ਤਾਂ ਜੋ ਸੂਟ ਦੀ ਜਿਹੜੀ ਆ ਬਹੁਤ ਸੋਹਣੀ ਗ੍ਰੇਸ ਆ ਸਕੇ। ਤੇ ਬਾਜੂ ਇਹਦੀਆਂ ਅਸੀਂ ਬਣਾਈਆਂ ਜੀ, ਉਹਦੇ ਤੇ ਅਸੀਂ ਇਦਾਂ ਲਾਸਟਿਕ ਦਿੱਤੀ ਹੋਈ ਆ, ਇਹ ਲਾਸਟਿਕ ਆ ਤੇ ਬਹੁਤ ਸੋਹਣੀ ਸੂਟ ਦੀ ਜਿਹੜੀ ਗ੍ਰੇਸ ਆ ਰਹੀ ਆ। ਨਾਲ ਇਹਦੇ ਅਸੀਂ ਪੈਂਟ ਬਣਾਈ ਹੋਈ ਆ ਉਹਨਾਂ ਦੀ ਡਿਮਾਂਡ ਤੇ। ਤੇ ਇਹਦੇ ਨਾਲ ਜਿਹੜਾ ਦੁਪੱਟਾ ਸੀ ਤੁਹਾਨੂੰ ਦਿਖਾਉਣੀ ਆ, ਆਹ ਦੁਪੱਟਾ ਸੀ ਰਾਇਲ ਬਲੂ ਤੇ ਗਾਜਰੀ ਪਿੰਕ ਦੀ ਜਿਹੜੀ ਟੋਨ ਆ ਉਹਦਾ ਇਹਦੇ ਨਾਲ ਦਾ ਇਹ ਦੁਪੱਟਾ ਸੀ। ਬਿਲਕੁਲ ਦੁਪੱਟਾ ਸਾਡਾ ਰੈਡੀ ਸੀ ਕਿ ਅਸੀਂ ਇਸ ਨੂੰ ਕੋਈ ਹੋਰ ਕੋਈ ਨੂੰ ਦੁਬਾਰਾ ਤੋਂ ਅਸੀਂ ਕੋਈ ਟੇਪਿੰਗ ਨਹੀਂ ਕੀਤੀ, ਕੋਈ ਇਹਨੂੰ ਲੈਸ ਨਹੀਂ ਲਗਾਈ, ਐਵੇਂ ਹੀ ਸਾਨੂੰ ਕਸਟਮਰ ਨੇ ਦੁਪੱਟਾ ਦਿੱਤਾ ਸੀ ਤੇ ਅਸੀਂ ਉਹਦੇ ਨਾਲ ਜਿਹੜਾ ਆ ਉਹ ਸੂਟ ਤਿਆਰ ਕਰ ਦਿੱਤਾ ਆ। ਸੋ ਦੇਖੋ ਨਾਲ ਦੀ ਅਸੀਂ ਉਹਦੇ ਨਾਲ ਪਾਈਪਿੰਗ ਸੂਟ ਨੂੰ ਲਗਾਤੀ ਤੇ ਗਰਲਿਸ਼ ਲੁੱਕ ਵਾਲਾ ਜਿਹੜਾ ਸੂਟ ਉਹ ਤਿਆਰ ਹੋਇਆ ਆ। ਸੂਟ ਵੀ ਬਹੁਤ ਸੋਹਣਾ ਆ। ਏ ਲਾਈਨ ਇਹਦਾ ਦਿੱਤਾ ਹੋਇਆ ਕੱਟ ਤੇ ਬੜਾ ਪਿਆਰਾ ਲੱਗਦਾ ਆ। ਸੋ ਐਵੇਂ ਦੀ ਜਿਹੜੀ ਡਿਜ਼ਾਈਨਿੰਗ ਆ, ਉਹ ਬਹੁਤ ਸੋਹਣੀ ਜਿਹੜੀ ਉਹ ਲੱਗਦੀ ਆ। ਸਿੰਪਲ ਸਿੰਪਲ ਤੇ ਸਾਡੇ ਜਿਹੜੇ ਦੁਪੱਟੇ ਆ, ਉਹ ਵੀ Reuse ਹੋ ਜਾਂਦੇ ਆ। ਦੁਪੱਟੇ ਦੀ ਕੰਡੀਸ਼ਨ ਬਹੁਤ ਸੋਹਣੀ ਆ, ਫੁੱਲ ਪਿਓਰ ਦਾ ਦੁਪੱਟਾ ਸੀ ਸਾਡਾ, ਕਿਉਂਕਿ ਕਈ ਵਾਰ ਦੁਬਾਰਾ ਜਿਹੜੀਆਂ ਚੀਜ਼ਾਂ ਆ, ਕਈ ਸੋਹਣੀਆਂ ਚੀਜ਼ਾਂ ਹੁੰਦੀਆਂ, ਦੁਬਾਰਾ ਸਾਨੂੰ ਨਹੀਂ ਮਿਲਦੀਆਂ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ Reuse ਕਰਕੇ ਆਪਣੇ ਸੂਟ ਜਿਹੜੇ ਆ ਫਿਰ ਨਵੇਂ ਬਣਾ ਸਕੀਏ। ਤੇ ਨੈਕਸਟ ਆ ਜੀ ਸਾਡਾ, ਇਹ ਵੀ ਤੁਹਾਨੂੰ ਦਿਖਾਉਂਦੀ ਆ। ਇਹ ਵੀ ਹੈਂਡ ਪੇਂਟ ਦਾ ਸੂਟ ਆ ਜੀ, ਬਹੁਤ ਪਿਆਰਾ। ਇਹ ਸੈਲਫ ਕਾਟਨ ਆ, ਸੈਲਫ ਕਾਟਨ ਕੱਪੜਾ ਰਹੂਗਾ, ਸੈਲਫ ਕਾਟਨ ਆ। ਇਹਦੇ ਥੱਲੇ ਲਾਈਨਿੰਗ ਲਗਵਾਉਣ ਦੀ ਜ਼ਰੂਰਤ ਨਹੀਂ ਸੀ। ਹੈਂਡ ਪੇਂਟ ਦੇਖੋ, ਲਾਈਟ ਪਰਪਲ ਜਿਹੀ ਸ਼ੇਡ ਆ, ਇਹ ਲਾਈਟ ਪਰਪਲ ਕਲਰ ਦਾ ਸੂਟ ਆ ਤੇ ਵਿਦਆਊਟ ਲਾਈਨਿੰਗ ਇਹ ਸਟਿਚ ਹੋਇਆ ਸੂਟ ਤੇ ਬਿਲਕੁਲ ਹੈਂਡ ਪੇਂਟ ਹੋਇਆ, ਬਿਲਕੁਲ ਸੌਫਟ ਸੌਫਟ ਆ ਹੈਂਡ ਪੇਂਟ ਵੀ। ਆ ਇਹਦੀਆਂ ਬਾਜੂ ਨੇ ਤੇ ਨਾਲ ਅਸੀਂ ਇਹਨੂੰ ਐਦਾਂ ਸਾਰੇ ਪਾਈਪਿੰਗ ਦਿੱਤੀ ਹੋਈ ਆ, ਸਾਰੇ ਬਹੁਤ ਸੋਹਣੀ ਪਾਈਪਿੰਗ ਦੇ ਕੇ ਤੇ ਸੂਟ ਸਟਿਚ ਕੀਤਾ ਹੁਣ ਹੋਇਆ। ਤੇ ਨਾਲ ਇਹਦੇ ਅਸੀਂ ਆ ਦੇਖੋ ਪੈਂਟ ਤਿਆਰ ਕੀਤੀ ਆ। ਤੇ ਇਹ ਵੀ ਜਿਹੜਾ ਸੀ, ਇਹ ਕਸਟਮਰ ਦਾ ਹੀ ਦੁਪੱਟਾ ਸੀ। ਇਹ ਚੰਦੇਰੀ ਦਾ ਦੁਪੱਟਾ ਆ, ਚੰਦੇਰੀ ਕਾਟਨ ਦਾ, ਚੰਦੇਰੀ ਕਾਟਨ ਦਾ ਦੁਪੱਟਾ ਜੀ। ਤੇ ਇਹਦੇ ਨਾਲ ਅਸੀਂ ਸੂਟ ਜਿਹੜਾ ਆ ਉਹ ਟਾਈ ਐਂਡ ਡਾਈ ਇਹਨੂੰ ਦੁਪੱਟੇ ਨੂੰ ਅਸੀਂ ਦੁਬਾਰਾ ਕਰਵਾ ਲਿਆ। ਤੇ ਦੇਖੋ ਕਿੰਨੀ ਸੋਹਣੀ ਇਹਦੇ ਨਾਲ ਲੁੱਕ ਆਉਂਦੀ ਆ ਸੂਟ ਦੀ। ਆ ਟਾਈ ਐਂਡ ਡਾਈ ਹੋਊਗਾ ਦੁਪੱਟਾ। ਜਿਹੜੇ ਸ਼ੇਡ ਉਹਦੇ ਵਿੱਚ ਪਾਏ ਹੋਏ ਨੇ ਫੈਬਰਿਕ ਪੇਂਟਿੰਗ ਵਿੱਚ, ਉਹੀ ਸ਼ੇਡ ਦੁਪੱਟੇ 'ਚ ਪਾ ਕੇ ਤੁਸੀਂ ਇਦਾਂ ਜਿਹੜਾ ਬੜਾ ਹੀ ਪਿਆਰਾ ਜਿਹੜਾ ਸੂਟ ਆ ਉਹ ਬਣ ਕੇ ਰੈਡੀ ਹੋ ਜਾਂਦੇ ਆ। ਨੈਕਸਟ ਤੁਹਾਨੂੰ ਦਿਖਾਉਣੀ ਆ ਜੀ। ਨੈਕਸਟ ਅਸੀਂ ਇੱਕ ਕੋਡ ਸੈੱਟ ਤਿਆਰ ਕੀਤਾ ਜੀ। ਇਹ ਥੋੜਾ ਜਿਹਾ ਮਿਕਸ ਕੱਪੜਾ ਆ, ਚੰਦੇਰੀ ਤੇ ਕਾਟਨ ਮਿਕਸ ਆ ਇਹ ਜਿਹੜਾ ਫੈਬਰਿਕ ਆ। ਇਹ ਵੀ ਸਾਨੂੰ ਅਚਾਨਕ ਜਿੱਦਾਂ ਮਿਲ ਜਾਂਦੀ ਨੀ ਕੋਈ ਚੀਜ਼, ਫੈਬਰਿਕ ਮਿਲ ਗਿਆ ਸੀ, ਬੜਾ ਸੋਹਣਾ ਲੱਗਾ ਤੇ ਉਹਦਾ ਅਸੀਂ ਜਿਹੜਾ ਆ ਉਹ ਕੋਡ ਸੈੱਟ ਤਿਆਰ ਕੀਤਾ ਆ। ਦੇਖੋ, ਇਵੇਂ ਅਸੀਂ ਇਹਦੀ ਇਦਾਂ ਕਾਲਰ ਤਿਆਰ ਕਰਕੇ ਤੇ ਥੋੜਾ ਜਿਹਾ ਏ ਲਾਈਨ ਇਹਨੂੰ ਅਸੀਂ ਕੀਤਾ ਆ, ਏ ਲਾਈਨ ਸਿੰਪਲ ਸੂਟ ਆ। ਤੇ ਇਹਦੀ ਸਟਿਚਿੰਗ ਜਿਹੜੀ ਆ, ਇਹਦੀਆਂ ਬਾਜੂ ਇਦਾਂ ਐਵੇਂ ਇਹਦੀਆਂ ਬਾਜੂ ਆ, ਠੀਕ ਆ, ਜਿੱਦਾਂ ਕੋਟ ਟਾਈਪ ਨਾ, ਕੋਟ ਦੀਆਂ ਬਾਜੂ ਹੁੰਦੀਆਂ, ਉਵੇਂ ਬਾਜੂ ਤਿਆਰ ਕੀਤੀਆਂ। ਨਾਲ ਇਹਦੇ ਅਸੀਂ ਆ ਪੈਂਟ ਥੋੜੇ ਜਿਹੇ ਖੁੱਲੇ ਪੌਂਚੇ ਰੱਖ ਕੇ ਅਸੀਂ ਉਹ ਤਿਆਰ ਕੀਤੀ ਆ। ਤੇ ਦੁਪੱਟਾ ਇਹਦਾ ਵੀ Reuse ਕੀਤਾ ਜੀ ਅਸੀਂ, ਇਹਨੂੰ ਵੀ ਅਸੀਂ ਡਾਈ, ਇਹਦੇ ਟਾਈ ਐਂਡ ਡਾਈ ਕਰਵਾ ਲਿਆ। ਬਹੁਤ ਪਿਆਰਾ ਦੁਪੱਟਾ ਵੀ ਕਸਟਮਰ ਦਾ ਹੀ ਸੂਟ ਹੈ ਜੀ, ਬਹੁਤ ਸੋਹਣਾ ਜਿਹੜਾ ਉਹ ਸੂਟ ਬਣ ਕੇ ਤਿਆਰ ਹੋਇਆ। ਟਾਈ ਐਂਡ ਡਾਈ ਬਹੁਤ ਸੋਹਣੀ ਹੋਈ ਹੈ ਜੀ। ਸੋ ਤੁਸੀਂ ਵੀ ਨਾ ਐਵੇਂ ਜਿਹੜਾ ਆ ਆਪਣੇ Reuse ਕਰ ਸਕਦੇ ਆ ਪੁਰਾਣੇ ਦੁਪੱਟਿਆਂ ਨੂੰ, ਤਾਂ ਜੋ ਜਿਹੜੇ ਸੂਟ ਆ ਉਹ ਨਵੇਂ ਬਣ ਸਕਦੇ ਆ ਇਹਦੇ ਨਾਲ, ਕਿਉਂਕਿ ਦੁਪੱਟੇ ਸਾਡੇ ਪਏ ਰਹਿੰਦੇ ਆ, ਨਵੇਂ ਹੀ ਹੁੰਦੇ ਆ। ਤੇ ਕਈ ਵਾਰ ਅਸੀਂ ਥੋੜਾ ਜਿਹਾ ਉਹਨਾਂ ਨੂੰ ਮਾਰਕੀਟ 'ਚ ਖੜ ਕੇ ਦੁਪੱਟਿਆਂ ਨੂੰ ਉਹਨਾਂ ਨਾਲ ਆਪਾਂ ਮਿਕਸ ਐਂਡ ਮੈਚ ਕਰਕੇ ਆਪਣੇ ਸੂਟ ਜਿਹੜੇ ਆ ਉਹ ਬਣਾ ਸਕਦੇ ਆ। ਸੋ ਹੋਪ ਆ ਜੀ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਡੇ ਕੋਲ ਕੋਈ ਵੀ ਆਈਡੀਆ ਲੈਣ ਲਈ ਤੁਸੀਂ ਸਾਨੂੰ ਜਿਹੜਾ ਉਹ ਮੈਸੇਜ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ ਸਾਨੂੰ ਵੀਡੀਓ ਦੇ ਨੀਚੇ। ਸੋ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।